ਇਹ ਟੋਲ ਇਸ ਕਰਕੇ ਬੰਦ ਕੀਤਾ, ਪਹਿਲਾਂ ਜੀ ਆਨਲਾਈਨ ਟੋਲ ਦਾ ਪਾਸ ਬਣ ਜਾਂਦਾ ਸੀਗਾ, ਇਹਨਾਂ ਨੇ ਬੰਦ ਕਰਤਾ। ਫਿਰ ਤਿੰਨ ਮਹੀਨੇ ਦਾ ਪਾਸ ਬਣ ਜਾਂਦਾ ਸੀ, ਉਹ ਵੀ ਬੰਦ ਕਰਤਾ। ਹੁਣ ਇਹ ਕਹਿੰਦੇ ਵੀ ਸਾਡੀ ਕਮਰਸ਼ੀਅਲ ਗੱਡੀ ਦਾ ਪਾਸ ਹੀ ਨਹੀਂ ਬਣਨਾ, ਬਹੱਤਰ ਸੌ ਪੰਜਾਹ ਰੁਪਏ ਦਿਓ ਤੇ ਸਾਡਾ ਮਹੀਨੇ ਦਾ ਪਾਸ ਬਣਾਓ। ਠੀਕ ਹੈ ਜੀ। ਅਸੀਂ ਇਸ ਵਿਰੋਧ ਦੇ ਵਿੱਚ ਟੋਲ ਪਲਾਜ਼ਾ ਤੇ ਆਏ ਹੋਏ ਹਾਂ, ਇਕੱਠੇ ਹੋਏ ਹਾਂ ਸਾਰੇ ਮੇਰੇ ਵੀਰ, ਜਿੰਨੇ ਵੀ ਜਿੰਨੇ ਮੇਰੇ ਭਰਾ ਇੱਥੇ ਪਹੁੰਚੇ ਆ, ਸਭ ਦਾ ਧੰਨਵਾਦ। ਔਰ ਅਸੀਂ ਅਗਲੀ ਵਾਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਰੋਡ ਬਲੌਕ ਕਰਾਂਗੇ ਜੀ।
ਸਰ, ਇਹ ਜਿਹੜੇ ਲੋਕ ਆਏ ਨੇ ਵੀ ਲੁਧਿਆਣਾ, Jalandhar ਜ਼ਿਲ੍ਹੇ ਦੇ ਦੋਨੇ ਜ਼ਿਲ੍ਹਿਆਂ ਤੋਂ ਹੈ?
ਹਾਂਜੀ ਹਾਂਜੀ, ਸਾਰਾ ਜਿੰਨਾ ਵੀ ਆਸੇ-ਪਾਸੇ ਦਾ ਤੀਹ ਪੈਂਤੀ ਕਿਲੋਮੀਟਰ ਦਾ ਏਰੀਆ, ਸਾਰੇ ਲੋਕ ਸਾਡੇ ਨਾਲ ਜੁੜੇ ਹੋਏ ਆ, ਸਾਰੇ ਇਕੱਠੇ ਹੋਣਗੇ ਇੱਥੇ। ਜਿੱਦਣ ਦੇ ਰੋਡ ਬੰਦ ਕਰਨ ਦੀ ਵੀ ਨੌਬਤ ਆਈ ਤਾਂ ਅਸੀਂ ਰੋਡ ਵੀ ਬੰਦ ਕਰਾਂਗੇ, ਧਰਨਾ ਵੀ ਦੇਵਾਂਗੇ, ਸਭ ਕੁਝ ਕਰਾਂਗੇ ਜੀ।
ਪ੍ਰਧਾਨ ਜੀ, ਤੁਸੀਂ ਅੱਜ ਧਰਨਾ ਕਦੋਂ ਤੱਕ ਲਗਾਓਗੇ?
ਅਸੀਂ ਰੋਡ ਕਲੋਜ਼ ਕਰਨੀ ਆਏ।
ਅੱਜ ਧਰਨਾ ਦੇਣ ਦਾ ਨਹੀਂ ਸਾਡਾ ਮਤਲਬ ਹੈਗਾ, ਅੱਜ ਅਸੀਂ ਅਲਟੀਮੇਟਮ ਦੇਣ ਆਏ ਆ।
ਅੱਛਾ ਜੀ।
ਅੱਜ ਇਹਨਾਂ ਨੂੰ ਅਲਟੀਮੇਟ ਦਿੱਤਾ ਵੀ ਜੇ ਤੁਸੀਂ ਸਾਡਾ ਇਹ ਪਾਸ ਰੀਨਿਊ ਨਾ ਕੀਤੇ ਤੇ ਫਿਰ ਅਸੀਂ ਧਰਨਾ ਦੇਵਾਂਗੇ।
ਜੇ ਫਿਰ ਵੀ ਜੇ ਤੁਹਾਡੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਤੁਸੀਂ ਕਦੋਂ ਤੱਕ ਅਲਟੀਮੇਟ ਦੋਗੇ? ਕੋਈ ਟਾਈਮ ਬਾਉਂਡ ਕਰਦੇ ਹੋ ਕਿ ਕੋਈ ਖੁੱਲਾ ਟਾਈਮ ਹੈ?
ਨਹੀਂ, ਹੱਲੇ ਖੁੱਲਾ ਟਾਈਮ ਆ ਜੀ, ਇਹਨਾਂ ਨੇ ਕਰ ਦੇਣਾ ਵੈਸੇ ਸਾਡਾ ਹੱਲ, ਸਾਨੂੰ ਪਤਾ। ਪਹਿਲੇ ਵੀਡੀ ਸਾਹਿਬ ਨਾਲ ਗੱਲ ਹੋਈ ਸਾਡੀ, ਪਹਿਲੇ ਉਹਨਾਂ ਨੇ ਪਾਸ ਬੰਦ ਕਰਦੇ ਸੀਗੇ, ਫਿਰ ਉਹਨਾਂ ਨੇ ਲਾਗੂ ਕਰਤੇ ਦੁਬਾਰਾ। ਹੁਣ ਦੁਬਾਰਾ ਫਿਰ ਇਹਨਾਂ ਨੇ ਸਾਡੀ ਮੰਗ ਮੰਨ ਲੈਣੀ, ਸਾਨੂੰ ਪਤਾ ਆ।
ਸਰ, ਕਿਹੜੀ ਕਿਹੜੀਆਂ ਗੱਡੀਆਂ ਨੂੰ ਜਿਹੜੀਆਂ
ਜਿਹੜੀਆਂ ਹਰ ਬੱਸਾਂ ਨੇ, ਕਾਰਾਂ ਨੇ, ਟਰੱਕ ਆ, ਕਮਰਸ਼ੀਅਲ ਕਾਰਾਂ, ਟੈਂਪੂ ਆ, ਸਾਰੇ ਇਕੱਠੇ ਆ ਅਸੀਂ।
ਸਰ, ਇਕੱਲੇ ਟੋਲ ਪਲਾਜ਼ਾ ਦੇ ਵਿਰੋਧ ਹੈ ਜਾਂ ਜਿਹੜਾ ਨਵਾਂ ਕਾਨੂੰਨ ਲਿਆਂਦਾ ਗਿਆ ਉਹਦਾ ਵੀ ਵਿਰੋਧ?
ਨਵੇਂ ਕਾਨੂੰਨ ਦੇ ਵੀ ਅਸੀਂ ਖਿਲਾਫ ਆ ਜੀ। ਠੀਕ ਹੈ ਜੀ। ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ ਡਰਾਈਵਰ ਤੇ ਨਹੀਂ ਹੋਣਾ ਚਾਹੀਦਾ ਜੀ। ਇਹ ਬਹੁਤ ਵੱਡਾ ਸਰਕਾਰ ਨੇ ਧੱਕਾ ਕੀਤਾ, ਇਹ ਕਾਲੇ ਕਾਨੂੰਨਾਂ ਦਾ ਵੀ ਵਿਰੋਧ ਕਰਾਂਗੇ ਅਸੀਂ। ਠੀਕ ਹੈ ਜੀ। ਇਸ ਤੋਂ ਬਾਅਦ ਤੀਹ ਤਰੀਕ ਤੱਕ ਸਾਡਾ ਅਲਟੀਮੇਟਮ ਹੈ ਹੀ ਆ ਸਰਕਾਰ ਨੂੰ। ਉਸ ਤੋਂ ਬਾਅਦ ਵੀ ਜ਼ਰੂਰਤ ਪਈ ਤਾਂ ਜ਼ਰੂਰ ਅਸੀਂ ਧਰਨਾ ਲਾਵਾਂਗੇ, ਰੋਡ ਬਲੌਕ ਕਰਾਂਗੇ, ਸਭ ਕੁਝ ਕਰਾਂਗੇ ਜੀ।
ਟੈਕਸੀ ਪੂਰੀ ਤੀਹ ਤਰੀਕ ਨੂੰ ਬੰਦ ਹੋ ਜਾਏਗੀ ਜੀ?
ਪੂਰੀ ਪੂਰੇ Punjab ਦੀ ਟੈਕਸੀ ਬੰਦ ਕਰ ਦਿਆਂਗੇ ਅਸੀਂ। ਠੀਕ ਹੈ, ਜਿੰਨੇ ਦਿਨ ਸਾਡਾ ਹੱਲ ਨਹੀਂ ਹੁੰਦਾ।
ਬੰਦ ਰਹੂਗੀ ਟੈਕਸੀ
ਧੰਨਵਾਦ।
ਮੇਰਾ ਨਾਮ ਜਸਵੰਤ ਸਿੰਘ ਢਿੱਲੋਂ ਜੀ, ਆਲ ਸਟੇਟ ਹੈਲਪਲਾਈਨ ਤੇ ਸਾਡੇ ਪ੍ਰਧਾਨ ਜੀ ਬਹੁਤ ਚਿਹਰੇ ਮਨਦੀਪ ਸਿੰਘ ਜੀ, ਕਮਲਜੀਤ ਸਿੰਘ ਜੀ, ਰਮੇਸ਼ ਕੁਮਾਰ ਜੀ, ਤੇ ਸਾਡੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਰਿਲੇਟਡ ਨੇ ਪਹੁੰਚੀਆਂ ਹੋਈਆਂ।
ਸਾਡੇ ਵੱਖ ਵੱਖ ਜਥੇਬੰਦੀਆਂ
ਸੋ ਪਹਿਲਾਂ ਤਾਂ ਸਾਰੇ ਹੀ ਅਸੀਂ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਤੇ ਸਾਡੀ ਜਿਹੜੀ ਆਵਾਜ਼ ਆ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਪਹੁੰਚਾਉਂਦੇ ਹੋ। ਤੁਹਾਡਾ ਬਹੁਤ-ਬਹੁਤ ਧੰਨਵਾਦ ਆ ਜੀ। ਤੇ ਸਾਡੇ ਜਿਹੜੇ ਮਸਲੇ ਆ ਜੀ, ਪਹਿਲਾ ਮਸਲਾ, ਮੁੱਦਾ ਜਿਹੜਾ ਸਾਡਾ ਮੇਨ ਸੀਗਾ ਵੀ ਇਹ ਜਿਹੜੇ ਕਾਲੇ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਆ, ਦਸ ਸਾਲ ਕੈਦ, ਸੱਤ ਲੱਖ ਰੁਪਈਆ ਜੁਰਮਾਨਾ।
ਪੁੱਛਿਓ ਮਾੜਾ ਕੌਣ ਆ, ਪੁੱਛੋ ਕੌਣ ਆ।
ਉਹ ਸੱਤ ਲੱਖ ਰੁਪਈਆ ਜਦੋਂ ਹਿੱਟ ਐਂਡ ਰਨ ਵਾਲਾ ਕਾਨੂੰਨ, ਜਦੋਂ ਸੱਤ ਲੱਖ ਅਸੀਂ ਜਮ੍ਹਾਂ ਕਰਵਾਵਾਂਗੇ, ਉਹ ਤੋਂ ਬਾਅਦ ਚ ਸਾਡੀ ਗੱਡੀ ਛੁੱਟਣੀ ਆ। ਤੇ ਉਸ ਵਿਸ਼ੇ ਤੇ ਸਾਡਾ ਸਭ ਤੋਂ ਮੇਨ ਮੁੱਦਾ ਟੂਲ ਪਲਾਜ਼ਾ ਵਾਲਾ ਆ ਗਿਆ ਜੀ। ਜਿਹੜੀ ਕਮਰਸ਼ੀਅਲ ਗੱਡੀ ਆ, ਸਭ ਤੋਂ ਵੱਧ ਰੈਵਨਿਊ ਸਰਕਾਰ ਨੂੰ ਕਮਰਸ਼ੀਅਲ ਗੱਡੀ ਕਮਾ ਕੇ ਦੇ ਰਹੀ ਆ, ਤੇ ਉਹਦਾ ਇਹਨਾਂ ਨੇ ਲੋਕਲ ਪਾਸ ਬੰਦ ਕਰਤਾ ਜੀ ਵੀਹ ਪੱਚੀ ਕਿਲੋਮੀਟਰ ਦੇ ਦਾਇਰੇ ਦੇ ਵਿੱਚ।
ਇਹ ਬੰਦ ਹੀ ਚਾਹੀਦਾ।
ਉਸ ਵਿਸ਼ੇ ਤੇ ਆਨਲਾਈਨ ਘਰ ਬੈਠੇ ਅਸੀਂ ਪਾਸ ਰੀਨਿਊ ਕਰ ਲੈਂਦੇ ਸੀ, ਤੇ ਉਹ ਵੀ ਇਹਨਾਂ ਨੇ ਬੰਦ ਕਰ ਦਿੱਤਾ। ਪਹਿਲਾਂ ਤਿੰਨ ਮਹੀਨੇ ਦਾ ਕਰ ਲੈਂਦੇ ਸੀ, ਹੁਣ ਇਹਨਾਂ ਨੇ ਇੱਕ ਮਹੀਨੇ ਮਹੀਨੇ ਦੇ ਮਹੀਨੇ ਕਹਿੰਦੇ ਵੀ ਆਓ, ਹੁਣ ਉਹ ਬਿਲਕੁਲ ਹੀ ਬੰਦ ਕਰ ਦਿੱਤਾ। ਉਸ ਵਿਸ਼ੇ ਤੇ ਅੱਜ ਸਾਰੀਆਂ ਸਾਡੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਜੀ। ਤੇ ਉਸ ਵਿਸ਼ੇ
ਸਰ, ਜਿੱਦਾਂ ਦੇ ਅੱਗੇ ਵੀ ਬੰਦ ਕਰਤਾ ਇਹਨਾਂ ਨੇ, ਲੋਕਲ ਜਿਹੜੇ ਇੱਥੇ ਦੇ ਰਹਿਣ ਬਸੇਰੇ ਨੇ ਲੋਕ, ਵੀ ਇਹਨਾਂ ਨੂੰ ਵੱਡੀ ਦਿੱਕਤ ਨਹੀਂ ਆਊਗੀ ਵੀ ਆਣਾ ਜਾਣਾ ਇੱਕ ਹਰ ਵਾਰੀ ਇਹਨਾਂ ਨੂੰ ਪਰਚੀ ਦੇਣੀ ਪਊਗੀ?
ਉਹਨਾਂ ਨੂੰ ਦੱਸ ਦੇਣੇ ਵੀ ਇੱਥੇ ਆ ਜਾਓ।
ਹਰ ਵਾਰੀ ਉਹ ਸਾਢੇ ਤਿੰਨ ਸੌ ਰੁਪਏ ਦਾ ਟੂਲ ਪਲਾਜ਼ਾ ਜੀ, ਹਰ ਵਾਰੀ ਪਰਚੀ ਲੈਣੀ ਪਊਗੀ ਜੀ।
ਮਤਲਬ
ਉੱਦਾਂ ਜੇ ਆਪਾਂ ਰੀਨਿਊ ਕਰਾਉਂਦੇ ਆ ਜੀ, ਤਾਂ ਸਾਡੇ ਤੋਂ ਬਹੱਤਰ ਸੌ ਰੁਪਏ ਦੇ ਸਮਥਿੰਗ ਮੰਗ ਹੋ ਰਹੀ ਆ ਵੀ ਕਮਰਸ਼ੀਅਲ ਗੱਡੀ ਬਹੱਤਰ ਸੌ ਰੁਪਈਆ ਦਊਗੀ ਤੇ ਤਾਂ ਉਹਦਾ ਪਾਸ ਰੀਨਿਊ ਹੋਊਗਾ। ਇਹ ਸਾਡੇ ਕਮਰਸ਼ੀਅਲ ਗੱਡੀਆਂ ਤੇ ਬਹੁਤ ਵੱਡਾ ਬੋਝ ਪੈਣ ਜਾ ਰਿਹਾ।
ਸਰ, ਜਿਵੇਂ ਤੁਸੀਂ ਟੈਕਸੀਆਂ ਚਲਾਉਂਦੇ ਹੋ, ਜਿਹੜੇ ਟੈਕਸੀ ਦੇ ਵਿੱਚ ਜਾਣਗੇ ਸਵਾਰੀਆਂ, ਉਹਨਾਂ ਤੇ ਵੀ ਇਸ ਦਾ ਬੋਝ ਪਏਗਾ?
ਇਹ ਕਰਦੇ ਆ, ਗੱਲ ਕਰਦੇ ਆ।
ਉਹ ਤੇ ਹਾਂਜੀ, ਉਹਨਾਂ ਦੀ ਜੇਬ ਤੇ ਵੀ ਬੋਝ ਪਏਗਾ ਜੀ। ਹੁਣ ਜੇਬ ਚੋਂ ਤਾਂ ਅਸੀਂ ਲਾਉਣੋਂ ਰਹੇ, ਉਹਦਾ ਰੇਟ ਵਧੂਗਾ ਉਸ ਹਿਸਾਬ ਨਾਲ ਜੀ।
ਤੇ ਅੱਜ ਤੁਸੀਂ ਕੀ ਕਰ ਰਹੇ ਹੋ ਇੱਥੇ?
ਅੱਜ ਅਸੀਂ ਟੂਲ ਪਲਾਜ਼ੇ ਵਾਲਿਆਂ ਨਾਲ ਹੀ ਗੱਲਬਾਤ ਕਰਨ ਆਏ ਹੋਏ ਆ ਜੀ। ਇੱਕ ਤਾਂ ਟੂਲ ਪਲਾਜ਼ੇ ਵਾਲਾ ਮਸਲਾ ਤੇ ਇੱਕ ਜਿਹੜਾ ਮੋਦੀ ਸਰਕਾਰ ਨੇ ਕਾਲਾ ਕਾਨੂੰਨ ਲੈ ਕੇ ਆਂਦਾ ਜੀ, ਉਸ ਵਿਸ਼ੇ ਤੇ ਵੀ ਅਸੀਂ ਸਾਰੇ ਵੀਰ ਇਕੱਠੇ ਹੋਏ ਆ।
ਜਿਹੜੇ ਕਾਲੇ ਕਾਨੂੰਨ ਆ ਰ- ਰੱਦ ਲਿਆ।
ਦੱਸੋ ਸਰ, ਕੀ ਅੱਜ ਜਿਹੜਾ ਇਹਨਾਂ ਕੇ ਬੰਦ ਕੀਤਾ ਗਿਆ ਟੂਲ ਪਲਾਜ਼ਾ?
ਟੋਲ ਪਲਾਜ਼ਾ ਲਾ ਵਾਲਾ।
ਇਹਨਾਂ ਨੇ ਟੂਲ ਬੰਦ ਨਹੀਂ ਕੀਤਾ ਜੀ। ਇਹਨਾਂ ਟੂਲ ਬ- ਤੇ ਅੱਜ ਇਹ ਆਪਦੀ ਰਿਕੁਐਸਟ ਲੈ ਕੇ ਆਏ ਆ ਵੀ ਸਾਡੀ ਪੀਲੀ ਪਲੇਟ ਦੀ ਹੈਗੀ ਆ, ਤੁਸੀਂ ਇਹਨੂੰ ਬੰਦ ਨਾ ਕਰੋ। ਅਗਲਾ ਪ੍ਰੋਗਰਾਮ ਇਹ ਦੇਣਗੇ ਕੀ ਆ, ਟੂਲ ਵਾਲੇ ਬੁਲਾਏ ਹੋਏ, ਉਹਨਾਂ ਨਾਲ ਗੱਲਬਾਤ ਕਰਦੇ ਆ।
ਤੇ ਸਰ, ਜਿੱਦਾਂ ਪ੍ਰਬੰਧ ਕੀਤਾ ਕਿ ਹੋਰ ਵੀ ਇਕੱਠ ਹੋ ਰਿਹਾ?
ਹਾਂ, ਇਕੱਠ ਹੋ ਰਿਹਾ ਇਹਨਾਂ ਦਾ। ਬਾਕੀ ਬਹੁਤ ਵਧੀਆ ਬੰਦੇ, ਸੂਝਵਾਨ ਬੰਦੇ ਆ ਸਾਰੇ। ਉਹਨਾਂ ਨਾਲ ਬੜੇ ਤਰੀਕੇ ਨਾਲ ਜਿਹੜੀ ਗੱਲ ਕੀਤੀ, ਉਹਨਾਂ ਦੀ ਗੱਲ ਸੁਣੀ ਗਈ ਹੈ ਧਿਆਨ ਨਾਲ। ਅੱਗੇ ਉਹਨਾਂ ਦੀ ਗੱਲ ਜਿਹੜੀ ਪਹੁੰਚਾਈ ਗਈ ਉੱਪਰ ਤੱਕ ਤੇ ਉਹਨਾਂ ਨੂੰ ਛੇਤੀ ਉਹਨਾਂ ਦਾ ਹੱਕ ਮਿਲ ਜੂਗਾ।
ਤੇ ਸਰ, ਟੂਲ ਪਲਾਜ਼ਾ ਦੇ ਮੁਲਾਜ਼ਮਾਂ ਨਾਲ ਗੱਲ ਹੋਈ ਹੈ ਤੁਹਾਡੀ ਕੋਈ ਵਰਕਰ ਅਫਸਰ?
ਚੱਲ ਰਹੀ, ਚੱਲ ਰਹੀ, ਚੱਲ ਰਹੀ ਹੈ ਜੀ।
ਕੀ ਇਹਨਾਂ ਨੂੰ ਲੱਗਦਾ ਵੀ ਜਲਦੀ ਭਰੋਸਾ ਮਿਲ ਜੂਗਾ ਇਹਨਾਂ ਨੂੰ?
ਹਾਂ, ਲੱਗਦਾ ਜੀ, ਚੱਲ ਲੱਗਦਾ।
ਸਰ, ਤੁਹਾਡਾ ਨਾਮ ਕੀ ਹੈ ਪੂਰਾ ਜੀ?
ਮੇਰਾ ਨਾਮ ਐਸ ਅਵਤਾਰ ਸਿੰਘ, ਟ੍ਰੈਫਿਕ ਤੋਂ।
ਠੀਕ ਹੈ ਜੀ।